ਸੋਰਠਿ ਮਹਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ। ਕੰਚਨ ਮਾਟੇ ਮਾਨੇ ਰਹਾਉ। ਨਹ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰ ਕ ਸੋਗ ਤੇ ਰਹੇ ਨਿਆਰੋ, ਨਾਹੀ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜੇ ਪਰਸੇ ਨਾਹਿਨ, ਤੇ ਕਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੇ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਪਇਓ ਗੋਵਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਨਾਨਕ ਲੀਨ ਪਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਪਿਆਰੀ ਸਾਧ ਸੰਗਤ ਜੀ, ਇਹ ਜੋ ਪਾਵਨ ਸ਼ਬਦ ਜਿਸ ਦਾ ਆਪਾਂ ਸਾਰਿਆਂ ਨੇ ਰਲ ਮਿਲ ਕਰਕੇ ਬੜੇ ਹੀ ਅਦਬ ਪ੍ਰੇਮ ਸਤਿਕਾਰ ਦੇ ਨਾਲ ਪਾਠ ਕੀਤਾ ਹੈ, ਇਹ ਪਾਵਨ ਸ਼ਬਦ ਨੌਵੇਂ ਨਾਨਕ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਵੱਲੋਂ ਉਚਾਰਨ ਕੀਤਾ ਹੋਇਆ ਰਾਗ ਸੋਰਠ ਦੇ ਅੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਅੰਕ ਨੰਬਰ ਛੇ ਸੌ ਤੇਤੀ ਅਤੇ ਚੌਂਤੀ ਦੇ ਉੱਪਰ ਸੁਭਾਇਮਾਨ ਹੈ।
ਇਸ ਸ਼ਬਦ ਦੇ ਵਿੱਚ ਸਤਿਗੁਰੂ ਜੀ ਨੇ ਮਨੁੱਖਾ ਜੀਵਨ ਦੇ ਉਸ ਪਦ ਦੀ ਗੱਲ ਕੀਤੀ ਹੈ ਜਿਸ ਪਦ ਤੇ ਪਹੁੰਚ ਕੇ ਇਸ ਮਨੁੱਖਾ ਜੀਵ ਦੇ ਅੰਦਰ ਦੁੱਖ ਤੇ ਸੁੱਖ, ਉਸਤਤ ਨਿੰਦਾ, ਕਾਮ ਕ੍ਰੋਧ, ਹਰਖ ਤੇ ਸੋਗ, ਇਹਨਾਂ ਦੋ ਸਾਰਿਆਂ ਦਾ ਜਿਹੜਾ ਪ੍ਰਭਾਵ ਹੈ ਉਹਦੇ ਮਨ ਤੇ ਨਹੀਂ ਪੈਂਦਾ। ਇਸ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਜੀ ਨੇ ਉਸ ਉੱਚੀ ਅਵਸਥਾ ਨੂੰ ਬਿਆਨ ਕੀਤਾ ਹੈ ਜਿਹਨੂੰ ਅਸੀਂ ਨਿਰਮਲ ਪਦ ਵੀ ਆਖਦੇ ਹਾਂ, ਜਾਂ ਸੌਖਿਆਂ ਸਮਝ ਲਈਏ ਜਿਹਨੂੰ ਸਹਿਜ ਕਿਹਾ ਜਾਂਦਾ ਹੈ ਕਿ ਬੰਦੇ ਦੀ ਜ਼ਿੰਦਗੀ ਦੇ ਵਿੱਚ ਸਹਿਜ ਹੈ ਜੀ, ਟਿਕਾਅ ਹੈ। ਤੇ ਜਿਸ ਮਨੁੱਖਾ ਜੀਵਨ ਦੇ ਅੰਦਰ ਸਹਿਜ ਹੈ, ਟਿਕਾਅ ਹੈ, ਉੱਚੀ ਅਵਸਥਾ ਹੈ, ਤੇ ਸਤਿਗੁਰੂ ਜੀ ਨੇ ਉਹਨੂੰ ਫਿਰ ਗੁਰਮੁਖ ਕਿਹਾ ਹੈ, ਬਾਣੀ ਦਾ ਧਾਰਨੀ ਕਿਹਾ ਹੈ, Gurbani ਮੁਤਾਬਕ ਜ਼ਿੰਦਗੀ ਜਿਉਣ ਵਾਲਾ ਕਿਹਾ ਹੈ। ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਰਹਾਉ ਵਾਲੇ ਬੰਦ ਦੇ ਵਿੱਚ ਜ਼ਿਕਰ ਕਰਦੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾਕੇ, ਜਾਂ ਕੈ ਕੰਚਨ ਮਾਟੀ ਮਾਨੇ। ਰਹਾਉ ਵਾਲਾ ਬੰਦ ਹੈ। ਸਤਿਗੁਰੂ ਜੀ ਨੇ ਇਸ ਰਹਾਉ ਵਾਲੇ ਬੰਦ ਦੇ ਵਿੱਚ ਕਈ ਨੁਕਤਿਆਂ ਤੇ ਗੱਲ ਕੀਤੀ ਹੈ। ਇੱਕ ਤਾਂ ਉਹਨਾਂ ਨੇ ਗੱਲ ਕੀਤੀ ਹੈ ਦੁੱਖ ਦੀ, ਦੂਜੀ ਗੱਲ ਕੀਤੀ ਹੈ ਸੁੱਖ ਦੀ, ਤੇ ਤੀਜੀ ਗੱਲ ਕੀਤੀ ਹੈ ਸਨੇਹ, ਚੌਥਾ ਹੈ ਭੈ, ਡਰ। ਅਗਲੀ ਗੱਲ ਕਰਦੇ ਨੇ ਕੰਚਨ ਮਾਟੀ ਮਾਨੇ, ਮਿੱਟੀ ਤੇ ਸੋਨਾ।
ਸਤਿਗੁਰੂ ਜੀ ਨੇ ਕਈ ਨੁਕਤਿਆਂ ਤੇ ਇਸ ਰਹਾਉ ਵਾਲੇ ਬੰਦ ਦੇ ਵਿੱਚ ਗੱਲ ਕੀਤੀ ਹੈ। ਉਸ ਅਵਸਥਾ ਵਾਲੇ ਦੀ ਜਿਹਦੇ ਅੰਦਰ ਸਹਿ ਜਾਂ ਜਿਹਦੇ ਅੰਦਰ ਟਿਕਾ ਹੈ, ਜਿਹਨੂੰ ਨਿਰਮਲ ਪਦ ਪ੍ਰਾਪਤ ਕਰ ਲਿਆ ਹੈ। ਗੁਰਦੇਵ ਕਿਰਪਾ ਕਰਦੇ ਨੇ, ਜੋ ਨਰ, ਨਰ ਦਾ ਅਰਥ ਹੈ ਮਨੁੱਖ, ਦੁੱਖ ਮੈਂ ਦੁੱਖ ਨਹੀਂ ਮਾਨੈ। ਕਹਿੰਦੇ ਨੇ ਜਿਹੜਾ ਮਨੁੱਖ ਦੁੱਖ ਮੈਂ ਦੁੱਖ ਨਹੀਂ ਮਾਨੇ, ਭਾਵ ਜਿਹੜਾ ਦੁੱਖਾਂ ਦੇ ਵਿੱਚ ਘਬਰਾਉਂਦਾ ਨਹੀਂ ਹੈ। ਜਦੋਂ ਆਪਾਂ ਬਾਣੀ ਨੂੰ ਪੜ੍ਹਦੇ ਹਾਂ, ਸਮਝਦੇ ਹਾਂ, ਵਿਚਾਰਦੇ ਹਾਂ, ਜਿਸ ਦੁੱਖਾਂ ਦੀ ਸਤਿਗੁਰੂ ਗੱਲ ਕਰ ਰਹੇ ਨੇ ਤੇ ਜਿਸ ਸੁੱਖਾਂ ਦੀ ਗੱਲ ਕਰ ਰਹੇ ਨੇ ਨਾ, ਉਹ ਇੱਕ ਦੁਨਿਆਵੀ ਜ਼ਿੰਦਗੀ ਜਿਉਣ ਵਾਲੇ ਦੇ ਅਤੇ ਜਿਹਨੇ ਆਪਣੇ ਆਪ ਨੂੰ ਗੁਰੂ ਸ਼ਬਦ ਦੇ ਦੁਆਰਾ ਔਰ ਗੁਰੂ ਸ਼ਬਦ ਦੇ ਦੁਆਰਾ ਜਿਹਨੇ ਆਪਣੀ ਜ਼ਿੰਦਗੀ ਦੀ ਆਰੰਭਤਾ ਕਰ ਲਈ ਹੈ ਨਾ, ਸਤਿਗੁਰੂ ਕਹਿੰਦੇ ਨੇ ਇਹਨਾਂ ਦੇ ਦੁੱਖ ਤੇ ਸੁੱਖ ਦੋਨਾਂ ਦੇ ਵੱਖਰੋ ਵੱਖਰੇ ਨੇ। ਆਮ ਸੰਸਾਰੀ ਦੁਨੀਆ ਦੇ ਦੁੱਖ ਕੁਛ ਹੋਰ ਨੇ, ਉਹ ਕੁਛ ਹੋਰ ਬਿਰਤੀ ਨਾਲ ਵੇਖਦੇ ਨੇ, ਤੇ ਜਿਨ੍ਹਾਂ ਨੇ ਸ਼ਬਦ ਨੂੰ ਸਮਝਿਆ ਹੈ ਉਹਨਾਂ ਦੀ ਦੁੱਖਾਂ ਤੇ ਸੁੱਖਾਂ ਦੀ ਪਰਿਭਾਸ਼ਾ ਕੁਛ ਹੋਰ ਹੈ। ਸੌਖਾ ਸਮਝਾਵਾਂ, ਜਿਵੇਂ ਆ ਸਾਡਾ ਸਰੀਰ ਹੈ, ਤਨ ਹੈ, ਇਹਦੇ ਵਿੱਚ ਨਾ ਤਿੰਨ ਗੱਲਾਂ ਬੜੀਆਂ ਪ੍ਰਮੁੱਖ ਨੇ। ਨੰਬਰ ਇੱਕ, ਸਾਡੇ ਸਰੀਰ ਦੇ ਵਿੱਚ ਨਾ ਪਾਣੀ ਹੈ, ਪਾਣੀ ਪਾਣੀ ਜਦੋਂ ਤੱਕ ਤਾਂ ਹੈ ਬੈਲੈਂਸ ਦੇ ਵਿੱਚ, ਉਦੋਂ ਤੱਕ ਸਾਡਾ ਸਰੀਰ ਹੈ ਨਾ ਜਿਹੜਾ ਬਿਲਕੁਲ ਤੰਦਰੁਸਤ ਹੈ। ਜਦੋਂ ਪਾਣੀ ਇਹਦੇ ਵਿੱਚ ਪੂਰਾ ਬੈਲੈਂਸ ਵਿੱਚ ਚੱਲ ਰਿਹਾ ਹੈ। ਪਾਣੀ ਘਟਦਾ ਹੈ ਤਦੋਂ ਵੀ ਨੁਕਸਾਨ ਹੁੰਦਾ ਸਰੀਰ ਦਾ, ਤੇ ਪਾਣੀ ਵੱਧਦਾ ਤਦੋਂ ਵੀ ਨੁਕਸਾਨ ਹੁੰਦਾ।
ਦੂਜਾ ਹੈ ਇਹਦੇ ਵਿੱਚ ਟੈਂਪਰੇਚਰ, ਜਿਹਨੂੰ ਆਪਾਂ ਅੱਗ ਕਹਿ ਦਈਏ। ਉਹ ਅੱਗ ਜੋ ਅਸੀਂ ਖਾਂਦੇ ਹਾਂ ਉਹਨੂੰ ਸਾੜਦੀ ਹੈ ਉਹ, ਤੇ ਸਾੜੇ ਤੋਂ ਬਾਅਦ ਉਹ ਸਾਡੇ ਅੰਦਰ ਪਚਦਾ ਹੈ ਔਰ ਸਾਨੂੰ ਫਿਰ ਐਨਰਜੀ ਮਿਲਦੀ ਉਸ ਦੁਆਰਾ। ਹੁਣ ਉਹ ਟੈਂਪਰੇਚਰ ਹੈ ਜਿਹੜਾ, ਉਹ ਵੀ ਇੱਕ ਬੈਲੈਂਸ ਤੇ ਹੈ। ਜੇ ਟੈਂਪਰੇਚਰ ਘਟਦਾ ਹੈ ਤਾਂ ਵੀ ਸਾਡੇ ਸਰੀਰ ਨੂੰ ਪਤਾ ਲੱਗਦਾ ਹੈ, ਤੇ ਜੇ ਟੈਂਪਰੇਚਰ ਵੱਧਦਾ ਹੈ ਤੇ ਤਾਂ ਵੀ ਸਾਨੂੰ ਪਤਾ ਲੱਗ ਜਾਂਦਾ ਕਿ ਸਰੀਰ ਉਸ ਸਮੇਂ ਜਿਹੜਾ ਫਿਰ ਠੀਕ ਨਹੀਂ ਰਹੇਗਾ। ਤੀਜਾ ਇਹਦੇ ਵਿੱਚ ਬਲੱਡ, ਜਿਹਨੂੰ ਆਪਾਂ ਖੂਨ ਕਹਿੰਦੇ ਆ। ਹੁਣ ਖੂਨ ਦਾ ਵੀ ਇੱਦਾਂ ਹੀ ਹੈ ਸਾਡੇ ਸਰੀਰ ਦੇ ਵਿੱਚ ਬੈਲੈਂਸ ਦੇ ਵਿੱਚ ਰਹਿਣਾ। ਖੂਨ ਘਟਦਾ ਹੈ ਤਦੋਂ ਵੀ ਸਾਡੀ ਬਾਡੀ ਨੂੰ ਨੁਕਸਾਨ ਹੁੰਦਾ ਹੈ, ਤੇ ਖੂਨ ਕਿਤੇ ਵੱਧ ਜਾਵੇ ਤਦੋਂ ਵੀ ਸਾਡੀ ਬਾਡੀ ਦਾ ਨੁਕਸਾਨ ਕਰਦਾ, ਫਿਰ ਆਪਾਂ ਨੂੰ ਕਢਾਉਣਾ ਪੈਂਦਾ, ਤੇ ਘੱਟ ਆ ਤਾਂ ਸਾਨੂੰ ਚੜਾਉਣਾ ਪੈਂਦਾ। ਇੱਕ ਬੈਲੈਂਸ ਆ ਨਾ ਜ਼ਿੰਦਗੀ ਦਾ ਬਣਿਆ ਹੋਇਆ ਸਾਡੇ ਇਸ ਸਰੀਰ ਦਾ। ਤਿੰਨੇ ਚੀਜ਼ਾਂ ਕਿਤੇ ਬੈਲੈਂਸ ਤੋਂ ਬਾਹਰੀਆਂ ਹੁੰਦੀਆਂ ਨੇ ਤੇ ਸਾਨੂੰ ਕਿਤੇ ਨਾ ਕਿਤੇ ਪ੍ਰੋਬਲਮ ਖੜੀ ਹੁੰਦੀ ਹੈ ਸਰੀਰਕ। ਇੱਦਾਂ ਹੀ ਸਤਿਗੁਰੂ ਕਹਿੰਦੇ ਨੇ ਇਨਸਾਨਾਂ ਦੀ ਜ਼ਿੰਦਗੀ ਹੈ। ਕਹਿੰਦੇ ਨੇ ਦੁੱਖ ਤੇ ਸੁੱਖ ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਨੇ, ਪਰ ਜਿਨ੍ਹਾਂ ਨੇ ਤਾਂ ਦੁੱਖਾਂ ਤੇ ਸੁੱਖਾਂ ਨੂੰ ਇੱਦਾਂ ਵੇਖਿਆ ਨਾ ਬੈਲੈਂਸ ਬਣਾ ਕੇ ਤੇ ਘਬਰਾਏ ਨਹੀਂ ਦੁੱਖ ਦੇ ਵਿੱਚ ਤੇ ਸੁੱਖ ਦੇ ਵਿੱਚ, ਆਪਣਾ ਤਵਾਜ਼ਨ ਉਹਨਾਂ ਨੇ ਗਵਾ ਨਹੀਂ ਲਿਆ। ਸਤਿਗੁਰੂ ਕਹਿੰਦੇ ਨੇ ਫਿਰ ਉਹ ਸਹਿਜ ਅਵਸਥਾ ਵਾਲੇ ਨੇ ਭਾਈ, ਉਹ ਟਿਕਾਅ ਵਾਲੇ ਨੇ। ਹੁਣ ਸਾਡੇ ਤਾਂ ਦੁੱਖ ਤੇ ਸੁੱਖ ਵੀ ਆਪਣੇ ਹਿਸਾਬ ਕਿਤਾਬ ਨਾਲ ਨੇ ਨਾ। ਮੰਨ ਲਓ ਕੋਈ ਅਸੀਂ ਬੱਸ ਦਾ ਸਫ਼ਰ ਕਰ ਰਹੇ ਹਾਂ, ਬੱਸ ਦਾ ਸਫ਼ਰ ਕਰ ਰਹੇ ਹਾਂ, ਅਸੀਂ ਸੌਖੀ ਉਦਾਹਰਣ ਦੇ ਕੇ ਸਮਝਾਵਾਂ। ਬੱਸ ਦਾ ਸਫ਼ਰ ਕਰ ਰਹੇ ਹਾਂ, ਹੁਣ ਸਾਨੂੰ ਲੱਗਦਾ ਕਿ ਅਸੀਂ ਬੱਸ ਵਿੱਚ ਬੈਠੇ ਤੇ ਬੱਸ ਵਾਲਾ ਕਿਤੇ ਕੋਈ ਸਟਾਪ ਨਾ ਲਾਵੇ, ਸਾਨੂੰ ਉਹ ਨਾ ਸਾਡੇ ਸਮੇਂ ਤੋਂ ਪਹਿਲਾਂ ਪਹੁੰਚਾ ਦੇਵੇ, ਪਾ ਪੰਦਰਾਂ ਵੀਹ ਮਿੰਟ ਪਹਿਲਾਂ ਪਹੁੰਚਾ ਦੇਵੇ, ਤਾਂ ਸਾਨੂੰ ਲੱਗਦਾ ਕਿ ਸਾਨੂੰ ਬੜੀ ਖੁਸ਼ੀ ਹੋਵੇਗੀ।
ਹੁਣ ਉਸੇ ਬੱਸ ਦੇ ਵਿੱਚ ਅਗਲੀ ਸੀਟ ਤੇ ਸਾਡੇ ਨਾਲ ਕੁਝ ਹੋਰ ਵੀ ਬੈਠੇ ਨੇ, ਤੇ ਉਹਨਾਂ ਨੂੰ ਲੱਗਦਾ ਵਾ ਕਿ ਜੇ ਬੱਸ ਜਿਹੜੀ ਹੈ ਨਾ ਪੰਜ ਚਾਰ ਮਿੰਟ ਕਿਤੇ ਲੇਟ ਹੋ ਜਾਵੇ ਤੇ ਤਾਂ ਚੰਗਾ, ਵੀ ਸਾਡੇ ਨਾਲ ਜਿਨ੍ਹਾਂ ਨੇ ਅੱਗੇ ਚੜ੍ਹਨਾ ਵਾ ਉਹ ਅਜੇ ਘਰੋਂ ਤੁਰੇ ਨਹੀਂ, ਤੇ ਜੇ ਪੰਜ ਕੁ ਮਿੰਟ ਬੱਸ ਲੇਟ ਹੋ ਜਾਵੇ ਤੇ ਉਹ ਆਪਣੇ ਸਟੇਸ਼ਨ ਤੇ ਪਹੁੰਚ ਜਾਣਗੇ, ਤੇ ਜਦ ਨੂੰ ਬੱਸ ਪਹੁੰਚ ਜਾਏਗੀ ਤੇ ਉਹਨਾਂ ਨੂੰ ਜਿਹੜਾ ਵਾ ਅਸੀਂ ਨਾਲ ਲੈ ਕੇ ਚੱਲ ਸਕਾਂਗੇ। ਹੁਣ ਦੇਖੋ, ਬੱਸ ਦੇ ਵਿੱਚ ਸਫ਼ਰ ਕਰ ਰਹੇ ਨੇ ਦੋ ਜਾਣੇ, ਇੱਕ ਕੀ ਕਹਿ ਰਿਹਾ ਕਿ ਬੱਸ ਮੈਨੂੰ ਪੰਦਰਾਂ ਮਿੰਟ ਪਹਿਲਾਂ ਲਾ ਦੇਵੇ, ਤੇ ਦੂਸਰਾ ਕਹਿੰਦਾ ਜੇ ਪੰਜ ਕੁ ਮਿੰਟ ਲੇਟ ਹੋ ਜਾਵੇ ਤੇ ਤਾਂ ਚੰਗਾ। ਕਿਸੇ ਡਾਕਟਰ ਨੇ ਦੁਕਾਨ ਖੋਲ੍ਹੀ ਹੈ, ਸਾਡੇ ਵਰਗੇ ਗ੍ਰੰਥੀ ਸਿੰਘਾਂ ਨੂੰ ਜਾਣਾ ਪੈਂਦਾ ਅਰਦਾਸ ਕਰਨ ਦੇ ਲਈ, ਹਸਪੀਟਲ ਖੋਲ੍ਹਿਆ ਕਿਸੇ ਨੇ। ਹੁਣ ਉਹ ਅਰਦਾਸ ਕਾਹਦੀ ਕਰ ਰਿਹਾ? ਉੱਥੇ ਅਰਦਾਸ ਕਾਹਦੀ ਹੋਣੀ ਹੈ? ਕਿ ਇਹਨਾਂ ਦੇ ਕਾਰੋਬਾਰ ਵਿੱਚ ਵਾਧਾ ਹੋਵੇ, ਤਰੱਕੀ ਹੋਵੇ। ਤੇ ਤਰੱਕੀ ਕਦੋਂ ਹੋਵੇਗੀ? ਕਿ ਜਦੋਂ ਜ਼ਿਆਦਾ ਲੋਕ ਬਿਮਾਰ ਹੋਣਗੇ। ਤੇ ਦੂਜੇ ਪਾਸੇ ਘਰਾਂ ਦੇ ਵਿੱਚ ਅਰਦਾਸਾਂ ਇਹ ਕਰਾਈਆਂ ਜਾ ਰਹੀਆਂ ਨੇ ਕਿ ਮਾਲਕ ਜੀ ਤੰਦਰੁਸਤੀ ਬਖਸ਼ੋ ਸਾਰਿਆਂ ਨੂੰ, ਕਿਉਂਕਿ ਦੁੱਖ ਤੇ ਸੁੱਖ ਸਾਡੇ ਸਾਰੇ ਆਪਣੇ ਹਿਸਾਬ ਨਾਲ ਫਿੱਟ ਕੀਤੇ ਹੋਏ ਨੇ ਨਾ ਅਸੀਂ। ਇੱਕ ਕਿਸਾਨ ਹੈ, ਜਿਵੇਂ ਆਪਾਂ ਹੁਣ ਵੇਖ ਲੈਂਦੇ ਹਾਂ, ਆ ਸਾਰੇ ਕਿਸਾਨ ਜਿਹੜੇ ਆ ਕਣਕ ਦੀ ਬਿਜਾਈ ਜਿਹੜੀ ਆ ਕਰਨ ਲੱਗੇ ਹੋਏ ਨੇ, ਤੇ ਜਦੋਂ ਬਿਜਾਈ ਹੋਏਗੀ ਤੇ ਫਸਲ ਨੂੰ ਬਾਹਰ ਆਉਣ ਵਾਸਤੇ, ਬੀਜ ਨੂੰ ਬਾਹਰ ਆਉਣ ਵਾਸਤੇ ਪਾਣੀ ਦਾ ਵੀ ਹੋਣਾ ਜ਼ਰੂਰੀ ਹੈ। ਤੇ ਕਿਸਾਨ ਕੀ ਚਾਹੁੰਦਾ ਕਿ ਉਹ ਅਰਦਾਸ ਕਰੇਗਾ ਕਿ ਹੁਣ ਬਾਰਿਸ਼ਾਂ ਪੈ ਜਾਣ। ਤੇ ਜਿਹੜਾ ਵਿਚਾਰਾ ਘੁਮਿਆਰ ਹੈ, ਉਹਨੇ ਭਾਂਡੇ ਬਣਾਏ ਨੇ ਕੱਚੇ ਕੱਚੇ ਭਾਂਡੇ ਬਣਾ ਕੇ ਉਹਨੇ ਧੁੱਪੇ ਰੱਖੇ ਨੇ, ਉਹ ਅਰਦਾਸ ਇਹ ਕਰ ਰਿਹਾ ਕਿ ਰੱਬਾ ਮੀਂਹ ਨਾ ਪਾਈ। ਇਸੇ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਇਹਨੂੰ ਸਮਝਣਾ ਪੈਣਾ ਕਿ ਅਸਲ ਦੇ ਵਿੱਚ ਤੇ ਦੁੱਖ ਤੇ ਸੁੱਖ ਕੀ ਨੇ। ਸੰਸਾਰੀ ਲੋਕਾਂ ਦੇ ਆਪਣੇ ਆਪਣੇ ਦੁੱਖ ਨੇ ਤੇ ਆਪਣੇ ਆਪਣੇ ਸੁੱਖ ਨੇ, ਪਰ ਸਤਿਗੁਰੂ ਕਹਿੰਦੇ ਨੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਜਿਵੇਂ ਸਰੀਰ ਦੇ ਵਿੱਚ ਤਿੰਨਾਂ ਚੀਜ਼ਾਂ ਦਾ ਘਟਣਾ ਵਧਣਾ, ਬੈਲੈਂਸ ਵਿਗੜਨਾ, ਸਾਡੇ ਸਰੀਰ ਲਈ ਪ੍ਰੋਬਲਮ ਖੜ੍ਹੀ ਕਰਦਾ ਹੈ ਨਾ। ਇਸੇ ਤਰ੍ਹਾਂ ਹੀ ਜਦੋਂ ਕਿਤੇ ਨੇ ਸਾਡਾ ਨਾ ਬੈਲੈਂਸ ਵਿਗਾੜਦੀਆਂ ਨੇ ਦੋਨੇ ਚੀਜ਼ਾਂ, ਇਹ ਬੈਲੈਂਸ ਵਿਗਾੜਦੀਆਂ ਨੇ, ਉਦੋਂ ਫਿਰ ਅਸੀਂ ਦੁਖੀ ਹੁੰਦੇ ਹਾਂ ਜੀ, ਉਦੋਂ ਅਸੀਂ ਪਰੇਸ਼ਾਨ ਹੁੰਦੇ ਹਾਂ। ਸਤਿਗੁਰੂ ਕਹਿੰਦੇ ਨੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਇੱਥੇ ਇਹਦਾ ਅਰਥ ਨਹੀਂ ਕਿ ਜੇ ਦੁੱਖ ਆਇਆ ਤਾਂ ਕਿ ਉਹਨੂੰ ਦੁੱਖ ਨੂੰ ਅਹਿਸਾਸ ਨਹੀਂ ਕਰਨਾ ਚਾਹੀਦਾ। ਦੁੱਖ ਹੈ ਭਾਈ, ਅਹਿਸਾਸ ਹੋਏਗਾ, ਸਰੀਰ ਦੱਸੇਗਾ ਵੀ ਕਿਤੇ ਨਾ ਕਿਤੇ ਕੋਈ ਸਰੀਰ ਵਿੱਚ ਪ੍ਰੋਬਲਮ ਹੈ, ਪਰ ਘਬਰਾਣਾ ਨਹੀਂ, ਨਿਰਾਸ਼ਤਾ ਦੇ ਵਿੱਚ ਨਹੀਂ ਲੈ ਕੇ ਜਾਣਾ ਆਪਣੇ ਆਪ ਨੂੰ, ਡਿੱਗਣਾ ਨਹੀਂ ਹੈ। ਸਤਿਗੁਰੂ ਕਹਿੰਦੇ ਬੈਲੈਂਸ ਵਿੱਚ ਰੱਖਣਾ। ਇੱਦਾਂ ਹੀ ਆ ਵਪਾਰੀ ਲੋਕ, ਇੱਦਾਂ ਹੀ ਆ, ਜਿੱਦਣੇ ਕਿਤੇ ਉਹਨਾਂ ਨੂੰ ਚਾਰ ਪੈਸੇ ਵੱਧ ਬਚ ਗਏ, ਉਦਣੇ ਫਿਰ ਬੰਦਾ ਆਪਣੇ ਆਪ ਬਾਹਰੇ ਤੋਂ ਹੋਇਆ ਫਿਰਦਾ, ਤੇ ਜਿੱਦਣੇ ਕਿਤੇ ਘਾਟਾ ਪੈ ਗਿਆ, ਉਦਣੇ ਸਾਰਾ ਪਰਿਵਾਰ ਫਿਰ ਹੁਣ ਸਿਰ ਫੜ ਕੇ ਬੈਠਾ। ਤੇ ਜਿੱਦਣੇ ਕਮਾਈ ਕੁਝ ਜ਼ਿਆਦਾ ਹੋ ਗਈ, ਉਦਣੇ ਉਦਣੇ ਮਹਿੰਗੇ ਹੋਟਲਾਂ ਦੇ ਵਿੱਚ ਰੋਟੀ ਖਾਧੀ ਜਾ ਰਹੀ ਹੈ। ਤੇ ਜਿੱਦਣੇ ਗੁਰੂ ਪਿਆਰ ਵਾਲੇ ਚਾਰ ਪੈਸੇ ਘੱਟ ਬਚੇ, ਉਦਣੇ ਫਿਰ ਕੀ ਹੋ ਰਿਹਾ? ਉਦਣੇ ਜਿਹੜੀ ਘਰੇ ਬਣੀ ਹੈ ਫਿਰ ਉਹ ਵੀ ਨਹੀਂ ਚੰਗੀ ਲੱਗ ਰਹੀ। ਇਹਨੂੰ ਸਤਿਗੁਰੂ ਜੀ ਨੇ ਕਿਹਾ, ਕਹਿੰਦੇ ਨੇ ਬੈਲੈਂਸ ਵਿੱਚ ਰੱਖਣਾ ਆਪਣੇ ਆਪ ਨੂੰ। ਜੋ ਨਰ ਦੁਖ ਮੈਂ ਦੁੱਖ ਨਹੀਂ ਮਾਨੇ, ਸੁਖ ਸੁਖ ਭਾਵ ਸੁੱਖ ਆਇਆ, ਆਪਣਾ ਤਵਾਜ਼ਨ ਆ ਜਿਹੜਾ ਉਹ ਬੰਦੇ ਨੇ ਗਵਾਇਆ ਨਹੀਂ, ਬੈਲੈਂਸ ਵਿੱਚ ਹੈ ਜੀ, ਸ਼ੁਕਰਾਨੇ ਦੇ ਵਿੱਚ ਹੈ। ਮਾਲਕ ਇਹ ਸੁੱਖ ਹੈ ਨਾ ਤੇਰੇ ਕਰਕੇ ਹੈ, ਤੂੰ ਦਿੱਤਾ, ਮੈਂ ਆਪਣਾ ਆਪ ਗਵਾਵਾਂਗਾ ਨਹੀਂ, ਆਪਣੇ ਆਪ ਤੋਂ ਬਾਹਰੇ ਨਹੀਂ ਹੋਵਾਂਗਾ। ਇਹ ਖੁਸ਼ੀ ਹੈ ਤੁਸੀਂ ਬਖਸ਼ੀ ਹੈ। ਸਨੇਹ ਮੋਹ, ਸਨੇਹ ਦਾ ਅਰਥ ਹੈ ਮੋਹ, ਮੋਹ ਦੇ ਵਿੱਚ ਨਹੀਂ ਬੱਝਾ ਹੋਇਆ। ਅਰ ਭੈ, ਭੈ ਦਾ ਅਰਥ ਹੈ ਡਰ। ਨਹੀਂ ਜਾ ਕੈ ਕੰਚਨ ਮਾਟੀ ਮਾਨੇ। ਕੰਚਨ ਮਾਟੀ ਮਾਨੇ ਭਾਵ ਦੋਨਾਂ ਦੀ ਜਿਹੜੀ ਪਹਿਚਾਣ ਹੈ ਇਨਸਾਨ ਨੂੰ। ਇਹਦਾ ਮਤਲਬ ਇਹ ਨਹੀਂ ਵੀ ਕਿ ਮਿੱਟੀ ਨੂੰ ਸੋਨਾ ਮੰਨਣਾ ਤੇ ਸੋਨੇ ਨੂੰ ਜਿਹੜਾ ਮਿੱਟੀ ਮੰਨਣਾ, ਨਹੀਂ ਜੀ। ਕੰਚਨ ਮਾਟੀ ਮਾਨੇ ਤੋਂ ਭਾਵ ਕਈ ਵਾਰੀ ਇੱਦਾਂ ਹੁੰਦਾ ਹੈ ਕਿ ਨਿੱਕੀ ਤੋਂ ਨਿੱਕੀ ਜਿਹੜੀ ਚੀਜ਼ ਹੈ ਨਾ, ਜਿਹੜੀ ਕਦੇ ਸਾਡੀ ਨਜ਼ਰਾਂ ਦੇ ਵਿੱਚ ਨਾ ਹੋਵੇ, ਕਈ ਵਾਰ ਸਮਾਂ ਇੱਦਾਂ ਹੁੰਦਾ, ਵਕਤ ਇੱਦਾਂ ਹੁੰਦਾ ਹੈ ਤੇ ਸਾਨੂੰ ਉਹਦੀ ਵੀ ਲੋੜ ਪੈ ਜਾਂਦੀ ਹੈ। ਤੇ ਜਿੱਥੇ ਗੁਰੂ ਪਿਆਰ ਵਾਲੋ ਬੰਦੇ ਕੋਲੇ ਬਹੁਤ ਕੀਮਤੀ ਧਾਤਾਂ ਹੋਣ, ਬਹੁਤ ਕੀਮਤੀ ਧਾਤਾਂ ਹੋਣ, ਮਹਿੰਗੀਆਂ ਧਾਤਾਂ ਹੋਣ, ਸੋਨੇ ਵਰਗੀਆਂ ਧਾਤਾਂ ਹੋਣ, ਉੱਥੇ ਇਹਨਾਂ ਦੀ ਲੋੜ ਨਹੀਂ ਹੈ। ਜਿੱਥੇ ਉਸ ਚੀਜ਼ ਦੀ ਲੋੜ ਪੈਣੀ ਹੈ। ਤੇ ਸਾਹਿਬ ਕਿਰਪਾ ਕਰਦੇ ਨੇ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਨਾ, ਬੰਦੇ ਬੰਦੇ ਕੋਲ ਮਹਿੰਗੀਆਂ ਧਾਤਾਂ ਤਾਂ ਨੇ, ਕਈ ਵਾਰ ਬੰਦੇ ਕੋਲ ਪੈਸਾ ਤਾਂ ਬਹੁਤ ਹੁੰਦਾ, ਪਰ ਉੱਥੇ ਹੁਣ ਪੈਸੇ ਦੀ ਲੋੜ ਨਹੀਂ ਹੈ ਨਾ, ਇਹਨਾਂ ਧਾਤਾਂ ਦੀ ਲੋੜ ਨਹੀਂ ਹੈ ਨਾ। ਉੱਥੇ ਤਾਂ ਗੁਰੂ ਪਿਆਰ ਵਾਲੋ ਸਾਨੂੰ ਕਿਸੇ ਦੀ ਹੈਲਪ ਚਾਹੀਦੀ ਹੈ, ਤੇ ਉਸ ਹੈਲਪ ਭਾਵੇਂ ਮੈਨੂੰ ਗਰੀਬ ਤੋਂ ਗਰੀਬ ਆ ਕੇ ਦੇ ਦੇਵੇ। ਇੱਦਾਂ ਹੀ ਤਾਂ ਹੀ ਕਿਸੇ ਨੇ ਕਿਹਾ ਨਾ ਕਿ ਬੰਦਿਆ ਦੇਖੀਏ ਨਾ, ਕਦੇ ਇਹ ਨਾ ਕਹੀਂ ਮੈਨੂੰ ਤੇਰੀ ਲੋੜ ਨਹੀਂ ਹੈ, ਕਦੇ ਨਾ ਕਹੀਂ ਇਹ ਗੱਲ ਆਪਣੀ ਜ਼ਬਾਨੋਂ। ਕਹਿੰਦੇ ਨੇ ਲੋੜ ਤਾਂ ਨਾ ਕਈ ਵਾਰੀ ਗਲੀਆਂ ਵਿੱਚ ਪਏ ਕੱਖਾਂ ਦੀ ਵੀ ਪੈ ਜਾਂਦੀ ਹੈ। ਇਸੇ ਕਰਕੇ ਸਤਿਗੁਰੂ ਕਹਿੰਦੇ ਨੇ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ। ਨਹਿ ਨਿੰਦਿਆ ਨਹਿ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ। ਨਾ ਕਹਿੰਦੇ ਨੇ ਭਾਈ ਉਹਨਾਂ ਦੀ ਜ਼ਿੰਦਗੀ ਵਿੱਚ ਕਹਿੰਦੇ ਨੇ ਕੋਈ ਲੋਭ ਹੈ, ਤੇ ਨਾ ਹੀ ਕਹਿੰਦੇ ਨੇ ਕੋਈ ਮੋਹ ਨਾਲ ਉਹ ਜੁੜੇ ਹੋਏ ਨੇ, ਨਾ ਅਭਿਮਾਨਾ, ਨਾ ਹੀ ਕਹਿੰਦੇ ਨੇ ਕਿਸੇ ਗੱਲ ਦਾ ਅਹੰਕਾਰ ਹੈ। ਨਹਿ ਨਿੰਦਿਆ ਨਹਿ ਉਸਤਤ, ਨਾ ਤਾਂ ਕਹਿੰਦੇ ਨੇ ਉਹ ਕਿਸੇ ਨਿੰਦਿਆ ਤੋਂ ਗੁਰੂ ਪਿਆਰ ਵਾਲਿਓ ਜਿਹੜਾ ਨਾ ਆਪਣੇ ਆਪ ਨੂੰ ਢਹਿੰਦੀ ਕਲਾ ਵੱਲ ਲੈ ਕੇ ਜਾਂਦੇ ਨੇ, ਔਰ ਨਾ ਹੀ ਕਹਿੰਦੇ ਨੇ ਉਹਨਾਂ ਨੂੰ ਉਸਤਤ ਦੀ ਭੁੱਖ ਹੈ। ਹੁਣ ਦੁਨੀਆ ਦੇ ਵਿੱਚ ਆਪਾਂ ਸਮਾਜ ਵਿੱਚ ਵੇਖਦੇ ਹਾਂ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਜੀ, ਕਈ ਹੈ ਨਾ ਭਲੇ ਕਾਰਜਾਂ ਨੂੰ ਇਸੇ ਕਰਕੇ ਕਰਦੇ ਨੇ ਕਿ ਸਾਨੂੰ ਲੋਕ ਵੇਖਣ, ਉਹਨਾਂ ਨੇ ਆਪਣੀ ਇੱਕ ਪਰਸਨੈਲਿਟੀ ਨਹੀਂ ਬਣਾਈ ਏ ਕਿ ਨਹੀਂ ਮੈਨੂੰ ਚੰਗਾ ਬਣਨਾ ਚਾਹੀਦਾ, ਕਿਉਂ ਮੈਨੂੰ ਲੋਕ ਚੰਗਾ ਕਹਿਣ, ਮੈਂ ਇਸ ਕਰਕੇ ਚੰਗਾ ਕਰ ਰਿਹਾ। ਨਹੀਂ ਭਾਈ, ਕੋਈ ਵੀ ਕੰਮ ਕਰਨਾ ਇਸ ਲਈ ਨਹੀਂ ਕਰਨਾ ਕਿ ਮੈਨੂੰ ਲੋਕ ਚੰਗਾ ਕਹਿਣ। ਸਾਨੂੰ ਤਾਂ ਬਾਣੀ ਇਹ ਕਹਿ ਰਹੀ ਹੈ ਤੂੰ ਚੰਗਾ ਬਣ, ਲੋਕਾਂ ਲਈ ਚੰਗਾ ਥੋੜ੍ਹੀ ਬਣਨਾ, ਸੰਸਾਰ ਲਈ ਕੀ ਥੋੜ੍ਹੀ ਬਣਨਾ ਚੰਗਾ ਕਿ ਮੈਨੂੰ ਲੋਕ ਚੰਗਾ ਕਹਿਣ, ਮੈਂ ਤਾਂ ਕਰ ਰਿਹਾ। ਨਹੀਂ, ਸਤਿਗੁਰੂ ਕਹਿੰਦਾ ਤੂੰ ਹੈ ਹੀ ਚੰਗਾ ਭਾਈ। ਚੰਗਿਆਈ ਤਾਂ ਕਹਿੰਦੇ ਨੇ ਤੇਰੇ ਨਾਲ ਚੱਲਣੀ ਚਾਹੀਦੀ ਹੈ। ਜੇ ਕੋਈ ਭਲਾ ਕੀਤਾ ਜਾ ਰਿਹਾ, ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਹਾਂ ਕਿ ਮੇਰੀ ਕੋਈ ਉਸਤਤ ਕਰੇ, ਮੇਰੀ ਕੋਈ ਵਡਿਆਈ ਕਰੇ, ਕਿ ਦੁਨੀਆ ਦੇ ਲੋਕ ਮੈਨੂੰ ਚੰਗਾ ਕਹਿਣ। ਨਾ, ਲੋਕਾਂ ਤੋਂ ਕਹਾਉਣ ਲਈ ਨਹੀਂ ਮੈਂ ਇਹ ਕਰਨਾ। ਉਹਨੂੰ ਕਿਹਾ ਸਤਿਗੁਰੂ ਜੀ ਨੇ ਫਿਰ ਨਿਰਮਲ ਪਦ, ਉਹ ਉੱਚੀ ਅਵਸਥਾ ਕਿ ਜਿਹੜਾ ਸੰਸਾਰੀ ਲੋਕਾਂ ਦੀ ਖੁਸ਼ਾਮਦ ਲਈ ਨਹੀਂ ਕਰ ਰਿਹਾ ਕਿ ਇਹ ਮੈਨੂੰ ਚੰਗਾ ਕਹਿਣਗੇ, ਕਹਿਣ ਭਾਵੇਂ ਨਾ ਕਹਿਣ, ਭਾਈ ਮੈਂ ਚੰਗਾ ਕਰਨਾ, ਕਿਉਂਕਿ ਮੈਂ ਇੱਕ ਚੰਗਾ ਇਨਸਾਨ ਬਣਨ ਵਾਸਤੇ ਆਇਆ ਇਸ ਸੰਸਾਰ ਤੇ। ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਹਰਖ ਸੋਗ, ਗਮੀ ਤੇ ਖੁਸ਼ੀ, ਇਹਦੇ ਤੋਂ ਨਿਰਲੇਪ ਰਹਿੰਦਾ ਜੀ। ਮਾਨ ਅਪਮਾਨਾ, ਮਾਨ ਆਦਰ, ਅਪਮਾਨਾ ਨਿਰਾਦਰੀ। ਕਹਿੰਦੇ ਨੇ ਭਾਈ ਜਿਹੜਾ ਗੁਰਮੁਖ ਹੈ ਉਹ ਆਪਣਾ ਫਿਰ ਕਹਿੰਦੇ ਨੇ ਸੁਭਾਅ ਨਾ ਕਹਿੰਦੇ ਨੇ ਛੱਡਦਾ ਨਹੀਂ, ਤਿਆਗਦਾ ਨਹੀਂ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਰਹਾਉ ਵਾਲੇ ਬੰਦ ਦੇ ਵਿੱਚ ਵੀ ਜ਼ਿਕਰ ਆਇਆ ਹੈ, ਸਤਿਗੁਰੂ ਨੇ ਦੁਬਾਰਾ ਫਿਰ ਜ਼ਿਕਰ ਕੀਤਾ ਹੈ, ਹਰਖ ਸੋਗ ਤੇ ਰਹੇ ਨਿਆਰੋ, ਨਾਹੀ ਮਾਨ ਅਪਮਾਨਾ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਬਸ ਕਹਿੰਦੇ ਨੇ ਆਪਣਾ ਜਿਹੜਾ ਸੁਭਾਅ ਨਾ ਉਹ ਛੱਡਦਾ ਨਹੀਂ ਹੈ ਜੀ, ਛੱਡਦਾ ਨਹੀਂ ਆਪਣਾ ਸੁਭਾਅ। ਕੁਦਰਤ ਆਪਣਾ ਕਦੇ ਸੁਭਾਅ ਨਹੀਂ ਛੱਡਦੀ। ਬੰਦਿਆ ਚੇਤਾ ਰੱਖੀ, ਕੁਦਰਤ ਨੂੰ ਭਾਵੇਂ ਕੋਈ ਚੰਗਾ ਕਹਿੰਦਾ ਭਾਵੇਂ ਕੋਈ ਮਾੜਾ ਕਹਿੰਦਾ, ਕੁਦਰਤ ਕਦੇ ਆਪਣਾ ਸੁਭਾਅ ਨਹੀਂ ਤਿਆਗਦੀ। ਤੇ ਤੂੰ ਵੀ ਤਾਂ ਕੁਦਰਤ ਦਾ ਹਿੱਸਾ ਹੈ ਨਾ, ਤੂੰ ਵੀ ਤਾਂ ਕੁਦਰਤ ਦਾ ਹਿੱਸਾ ਹੈ ਨਾ। ਧਰਤੀ ਨੇ ਕਦੇ ਆਪਣਾ ਸੁਭਾਅ ਛੱਡਿਆ ਜੀ? ਧਰਤੀ ਤੇ ਇੱਦਾਂ ਦੇ ਲੋਕ ਵੀ ਨੇ ਜਿਹੜੇ ਧਰਤੀ ਤੇ ਅੱਗਾਂ ਵੀ ਬਾਲਦੇ ਨੇ, ਤੇ ਧਰਤੀ ਤੇ ਗੁਰੂ ਪਿਆਰੋ ਇੱਦਾਂ ਵੀ ਨੇ ਜਿਹੜੇ ਉਹਦੇ ਤੇ ਕਈ ਤਰ੍ਹਾਂ ਦਾ ਚੰਦਨ ਦਾ ਲੇਪ ਵੀ ਕਰਦੇ ਨੇ। ਪਰ ਧਰਤੀ ਨੇ ਆਪਣਾ ਸੁਭਾਅ ਥੋੜ੍ਹੀ ਛੱਡਿਆ, ਉਹਦਾ ਪਰਉਪਕਾਰ ਵਾਲਾ ਸੁਭਾਅ ਉਹ ਵਿਚਾਰੀ ਕਰੀ ਜਾ ਰਹੀ ਹੈ। ਤੇ ਸਤਿਗੁਰੂ ਕਹਿੰਦੇ ਨੇ ਇੱਦਾਂ ਹੀ ਆਪਣੇ ਜੀਵਨ ਦੇ ਵਿੱਚ ਇਹ ਗੱਲ ਬਣਾ ਲਾ ਕਿ ਜਿਵੇਂ ਕੁਦਰਤ ਆਪਣਾ ਸੁਭਾਅ ਨਾ ਜਿਹੜਾ ਪਰ ਉਪਕਾਰ ਵਾਲਾ ਤਿਆਗਦੀ ਨਹੀਂ, ਭਾਵੇਂ ਉਹਨੂੰ ਕੋਈ ਮਾਣ ਦਵੇ ਤੇ ਭਾਵੇਂ ਉਹਨੂੰ ਨਾ ਦਵੇ, ਭਾਵੇਂ ਉਹਦਾ ਕੋਈ ਨਿਰਾਦਰ ਕਰੇ ਤੇ ਭਾਵੇਂ ਉਹਨੂੰ ਕੋਈ ਮਾਣ ਦਵੇ। ਤੇ ਇੱਦਾਂ ਹੀ ਬਸ ਜਦੋਂ ਸੰਸਾਰ ਦੇ ਵਿੱਚ ਵਿਚਰਨਾ, ਕਹਿੰਦੇ ਨੇ ਆਪਣਾ ਸੁਭਾਅ ਨਹੀਂ ਛੱਡਣਾ, ਤੂੰ ਵੀ ਉਸ ਕੁਦਰਤ ਦਾ ਇੱਕ ਹਿੱਸਾ ਹੈ। ਹਰ ਇਕ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਕਹਿੰਦੇ ਨੇ ਭਾਈ ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਭਾਵ ਜਗਤ ਜਿਨ੍ਹਾਂ ਚੀਜ਼ਾਂ ਦੇ ਵਿੱਚ ਫਸਿਆ ਹੋਇਆ ਨਾ, ਕਹਿੰਦੇ ਨੇ ਉਹ ਨਿਰਮਲ ਪਦ ਵਾਲਾ ਜਿਹੜਾ ਸਹਿਜ ਵਾਲਾ ਹੈ, ਕਹਿੰਦੇ ਨੇ ਜਗਤ ਨਿਰਾਸਾ ਭਾਵ ਇਹਨਾਂ ਸਭ ਚੰਗਿਆਈਆਂ ਬੁਰਿਆਈਆਂ ਤੋਂ ਨਿਰਮੋਹ ਹੋ ਕੇ ਰਹਿੰਦਾ ਹੈ। ਕਾਮ ਕ੍ਰੋਧ ਜੇ ਪਰਸੇ ਨਾਹਿਨ ਤੇ ਘਟ ਬ੍ਰਹਮ ਨਿਵਾਸਾ। ਜਿਨ੍ਹਾਂ ਨੇ ਹਿਰਦੇ ਵਿੱਚ ਕਹਿੰਦੇ ਨੇ ਬ੍ਰਹਮ ਦਾ ਨਿਵਾਸ ਕਰ ਲਿਆ, ਭਾਵ ਜਿਨ੍ਹਾਂ ਨੇ ਬ੍ਰਹਮ ਨੂੰ ਪਹਿਚਾਣ ਲਿਆ ਆਪਣੇ ਹਿਰਦੇ ਦੇ ਵਿੱਚੋਂ, ਫਿਰ ਕਹਿੰਦੇ ਨੇ ਉੱਥੇ ਕਾਮ ਤੇ ਕ੍ਰੋਧ ਵੀ ਕੋਈ ਪ੍ਰਭਾਵ ਨਹੀਂ ਪਾ ਸਕਦੇ ਜੀ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਜਿਨ੍ਹਾਂ ਤੇ ਕਹਿੰਦੇ ਨੇ ਗੁਰੂ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ, ਉਹਨਾਂ ਨੇ ਫਿਰ ਭਾਈ ਇਸ ਗੱਲ ਨੂੰ ਕਹਿੰਦੇ ਨੇ ਸਮਝ ਲਿਆ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਕਹਿੰਦੇ ਨੇ ਫਿਰ ਉਹਨਾਂ ਦਾ ਜੀਵਨ ਤਾਂ ਇੱਦਾਂ ਹੋ ਗਿਆ ਜਿਵੇਂ ਬਾਹਰੋਂ ਪਾਣੀ ਤੇ ਅੰਦਰਲੇ ਪਾਣੀ ਦੇ ਨਾਲ ਮਿਲਾ ਦਿੱਤਾ ਜਾਵੇ ਤੇ ਗੁਰੂ ਪਿਆਰ ਵਾਲੇ ਉਹ ਇੱਕ ਮਿੱਕ ਹੋ ਜਾਂਦੇ ਨੇ, ਉਹਨਾਂ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਇੱਦਾਂ ਹੀ ਸਤਿਗੁਰੂ ਕਹਿੰਦੇ ਨੇ ਜਿਨ੍ਹਾਂ ਨੇ ਗੁਰੂ ਸ਼ਬਦ ਦੇ ਨਾਲ ਆਪਣੀ ਸੁਰਤ ਨੂੰ ਜੋੜ ਲਿਆ ਤੇ ਗੁਰੂ ਪਿਆਰ ਵਾਲਿਓ ਤੇ ਉਹਨਾਂ ਦੇ ਵਿੱਚ ਤੇ ਫਿਰ ਜਿਹੜੇ ਉਹ ਅਕਾਲ ਪੁਰਖ ਵਾਲੇ ਪਰਮੇਸ਼ਰ ਵਾਲੇ ਜਿਹੜੇ ਗੁਣ ਨੇ, ਕਹਿੰਦੇ ਨੇ ਜਦੋਂ ਉਹਨਾਂ ਇਨਸਾਨਾਂ ਦੇ ਵਿੱਚ ਆ ਜਾਂਦੇ ਨੇ, ਉਹਨਾਂ ਮਨੁੱਖਾਂ ਦੇ ਵਿੱਚ ਆ ਜਾਂਦੇ ਨੇ, ਫਿਰ ਕਹਿੰਦੇ ਨੇ ਇਨਸਾਨ ਵਿੱਚ ਤੇ ਗੁਰੂ ਪਿਆਰ ਵਾਲਿਓ ਪਰਮਾਤਮਾ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ, ਕਿਉਂਕਿ ਸਾਡਾ ਜੀਵਨ ਜਿਹੜਾ ਹੈ ਸਚਿਆਰ ਔਰ ਰੱਬੀ ਗੁਣਾਂ ਕਰਕੇ ਹੀ ਹੈ। ਜਦੋਂ ਰੱਬੀ ਗੁਣ ਸਾਡੇ ਅੰਦਰ ਆ ਗਏ, ਮਾਲਕ ਵਾਲੇ ਪਰਮੇਸ਼ਰ ਵਾਲੇ ਗੁਣ ਸਾਡੇ ਅੰਦਰ ਟਿਕ ਗਏ, ਤੇ ਇਸੇ ਨੂੰ ਸਤਿਗੁਰੂ ਨੇ ਫਿਰ ਕਿਹਾ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਹਰ ਰੰਗ ਮਾਣ। ਸੋ ਆਓ ਇਹ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਸੋਰਠ ਰਾਗ ਦੇ ਵਿੱਚ ਆਏ ਹੋਏ ਸ਼ਬਦ ਜਿਸ ਦੀ ਆਪਾਂ ਵਿਚਾਰ ਦੇ ਨਾਲ ਜੁੜਨਾ ਕੀਤਾ ਹੈ। ਗਿਆਰਾਂ ਨੰਬਰ ਸ਼ਬਦ ਹੈ ਜੀ ਇਹ। ਇੱਕ ਸ਼ਬਦ ਹੋਰ ਰਹਿ ਗਿਆ ਹੈ, ਬਾਰਾਂ ਸ਼ਬਦ ਸੋਰਠ ਰਾਗ ਦੇ ਵਿੱਚ ਆਏ ਹਨ। ਕੱਲ੍ਹ ਨੂੰ ਆਪਾਂ ਉਸ ਸ਼ਬਦ ਦੀ ਵਿਚਾਰ ਕਰਕੇ ਅਗਲੇਰੇ ਸ਼ਬਦਾਂ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰਾਂਗੇ ਜੀ। ਧੰਨਵਾਦ ਸਭ ਸਿੱਖ ਸੰਗਤਾਂ ਦਾ, ਕੋਟਾਨ ਕੋਟਾਨ ਸ਼ੁਕਰਾਨਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀ ਕਿਰਪਾ ਸਦਕਾ, ਰਹਿਮਤ ਦੇ ਸਦਕਾ ਸਾਨੂੰ ਸਾਰਿਆਂ ਨੂੰ ਇਸ ਸੁਭਾਗੀਆਂ ਘੜੀਆਂ ਪ੍ਰਾਪਤ ਹੁੰਦੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।